ਵਾਹਿਗੁਰੂ ਜੀ। ਸਾਥੋਂ ਝੱਲੀਆਂ ਨਾ ਜਾਣ ਜੁਦਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਸਾਥੋਂ ਝੱਲੀਆਂ ਨਾ ਜਾਣ ਜੁਦਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਅਸੀਂ ਅੱਖੀਆਂ ਰਾਹਾਂ ਦੇ ਵੱਲ ਲਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਅਸੀਂ ਅੱਖੀਆਂ ਰਾਹਾਂ ਦੇ ਵੱਲ ਲਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਤੇਰੇ ਦੀਦਾਰ ਨੂੰ ਤਰਸ ਗਏ ਨੇ ਨੈਣ ਜੀ, ਤਾਰੇ ਗਿਣਦਿਆਂ ਸਾਡੀ ਲੰਘ ਜਾਂਦੀ ਰੈਣ ਜੀ। ਤੇਰੇ ਦੀਦਾਰ ਨੂੰ ਤਰਸ ਗਏ ਨੇ ਨੈਣ ਜੀ, ਤਾਰੇ ਗਿਣਦਿਆਂ ਸਾਡੀ ਲੰਘ ਜਾਂਦੀ ਰੈਣ ਜੀ। ਇਹ ਤਾਂ ਮੌਤ ਨਾਲੋਂ ਭੈੜੀਆਂ ਜੁਦਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਅਸੀਂ ਅੱਖੀਆਂ ਰਾਹਾਂ ਦੇ ਵੱਲ ਲਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਇਸ ਜੱਗ ਉੱਤੇ ਮੇਰਾ ਤੇਰੇ ਬਿਨਾਂ ਕੋਈ ਨਾ, ਅਜੇ ਮੇਰੇ ਮਨ ਦੀ ਤਾਂ ਰੀਝ ਪੂਰੀ ਹੋਈ ਨਾ। ਇਸ ਜੱਗ ਉੱਤੇ ਮੇਰਾ ਤੇਰੇ ਬਿਨਾਂ ਕੋਈ ਨਾ, ਅਜੇ ਮੇਰੇ ਮਨ ਦੀ ਤਾਂ ਰੀਝ ਪੂਰੀ ਹੋਈ ਨਾ। ਲਿਖ ਚਿੱਠੀਆਂ ਤੁਸਾਂ ਦੇ ਵੱਲ ਪਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਅਸੀਂ ਅੱਖੀਆਂ ਰਾਹਾਂ ਦੇ ਵੱਲ ਲਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਕਿੰਨਾ ਚਿਰ ਲੰਘੂ ਹੋਰ ਨਾਲ ਬਹਾਨਿਆਂ, ਹੋਈ ਫਿਰੇ ਝੱਲੀ ਜਿੰਦ ਵਾਂਗ ਦੀਵਾਨਿਆਂ। ਕਿੰਨਾ ਚਿਰ ਲੰਘੂ ਹੋਰ ਨਾਲ ਬਹਾਨਿਆਂ, ਹੋਈ ਫਿਰੇ ਝੱਲੀ ਜਿੰਦ ਵਾਂਗ ਦੀਵਾਨਿਆਂ। ਫਿਰਾਂ ਲੱਭਦੀ ਮੈਂ ਵਾਂਗ ਸ਼ੁਦਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਸਾਥੋਂ ਝੱਲੀਆਂ ਨਾ ਜਾਣ ਜੁਦਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਅਸੀਂ ਅੱਖੀਆਂ ਰਾਹਾਂ ਦੇ ਵੱਲ ਲਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਅਸੀਂ ਅੱਖੀਆਂ ਰਾਹਾਂ ਦੇ ਵੱਲ ਲਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਸਾਥੋਂ ਝੱਲੀਆਂ ਨਾ ਜਾਣ ਜੁਦਾਈਆਂ। ਵਾਹਿਗੁਰੂ ਜੀ। ਸਾਥੋਂ ਝੱਲੀਆਂ ਨਾ ਜਾਣ ਜੁਦਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਸਾਥੋਂ ਝੱਲੀਆਂ ਨਾ ਜਾਣ ਜੁਦਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਅਸੀਂ ਅੱਖੀਆਂ ਰਾਹਾਂ ਦੇ ਵੱਲ ਲਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਅਸੀਂ ਅੱਖੀਆਂ ਰਾਹਾਂ ਦੇ ਵੱਲ ਲਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਤੇਰੇ ਦੀਦਾਰ ਨੂੰ ਤਰਸ ਗਏ ਨੇ ਨੈਣ ਜੀ, ਤਾਰੇ ਗਿਣਦਿਆਂ ਸਾਡੀ ਲੰਘ ਜਾਂਦੀ ਰੈਣ ਜੀ। ਤੇਰੇ ਦੀਦਾਰ ਨੂੰ ਤਰਸ ਗਏ ਨੇ ਨੈਣ ਜੀ, ਤਾਰੇ ਗਿਣਦਿਆਂ ਸਾਡੀ ਲੰਘ ਜਾਂਦੀ ਰੈਣ ਜੀ। ਇਹ ਤਾਂ ਮੌਤ ਨਾਲੋਂ ਭੈੜੀਆਂ ਜੁਦਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਅਸੀਂ ਅੱਖੀਆਂ ਰਾਹਾਂ ਦੇ ਵੱਲ ਲਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਇਸ ਜੱਗ ਉੱਤੇ ਮੇਰਾ ਤੇਰੇ ਬਿਨਾਂ ਕੋਈ ਨਾ, ਅਜੇ ਮੇਰੇ ਮਨ ਦੀ ਤਾਂ ਰੀਝ ਪੂਰੀ ਹੋਈ ਨਾ। ਇਸ ਜੱਗ ਉੱਤੇ ਮੇਰਾ ਤੇਰੇ ਬਿਨਾਂ ਕੋਈ ਨਾ, ਅਜੇ ਮੇਰੇ ਮਨ ਦੀ ਤਾਂ ਰੀਝ ਪੂਰੀ ਹੋਈ ਨਾ। ਲਿਖ ਚਿੱਠੀਆਂ ਤੁਸਾਂ ਦੇ ਵੱਲ ਪਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਅਸੀਂ ਅੱਖੀਆਂ ਰਾਹਾਂ ਦੇ ਵੱਲ ਲਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਕਿੰਨਾ ਚਿਰ ਲੰਘੂ ਹੋਰ ਨਾਲ ਬਹਾਨਿਆਂ, ਹੋਈ ਫਿਰੇ ਝੱਲੀ ਜਿੰਦ ਵਾਂਗ ਦੀਵਾਨਿਆਂ। ਕਿੰਨਾ ਚਿਰ ਲੰਘੂ ਹੋਰ ਨਾਲ ਬਹਾਨਿਆਂ, ਹੋਈ ਫਿਰੇ ਝੱਲੀ ਜਿੰਦ ਵਾਂਗ ਦੀਵਾਨਿਆਂ। ਫਿਰਾਂ ਲੱਭਦੀ ਮੈਂ ਵਾਂਗ ਸ਼ੁਦਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਸਾਥੋਂ ਝੱਲੀਆਂ ਨਾ ਜਾਣ ਜੁਦਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਅਸੀਂ ਅੱਖੀਆਂ ਰਾਹਾਂ ਦੇ ਵੱਲ ਲਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਅਸੀਂ ਅੱਖੀਆਂ ਰਾਹਾਂ ਦੇ ਵੱਲ ਲਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਸਾਥੋਂ ਝੱਲੀਆਂ ਨਾ ਜਾਣ ਜੁਦਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਸਾਥੋਂ ਝੱਲੀਆਂ ਨਾ ਜਾਣ ਜੁਦਾਈਆਂ, ਗੁਰੂ ਜੀ ਆ ਜੋ ਘੜੀ ਦੀ ਘੜੀ। ਵਾਹਿਗੁਰੂ ਜੀ, ਵਾਹਿਗੁਰੂ ਜੀ।